Shambhu Border ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਸਵੇਰ ਤੋਂ ਹੀ ਕਿਸਾਨਾਂ ਦੇ ਉੱਪਰ ਪੁਲਿਸ ਦੀ ਤਰਫੋਂ ਅਥਰੂ ਗੈਸ ਸੁੱਟਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। Shambhu Border ਦੀ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ। ਤਕਰੀਬਨ ਪੌਣੇ ਗਿਆਰਾਂ ਵਜੇ ਦੇ ਆਸ-ਪਾਸ ਪੁਲਿਸ ਨੇ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟਣੇ ਸ਼ੁਰੂ ਕੀਤੇ ਸੀ ਔਰ ਉਸ ਤੋਂ ਬਾਅਦ ਹੁਣ ਤੱਕ ਆ ਗੋਲੇ ਸਿੱਟਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਤੁਸੀਂ ਵੇਖ ਸਕਦੇ ਹੋ ਕਿਸ ਢੰਗ ਦੇ ਨਾਲ ਲਗਾਤਾਰ ਕਿਸਾਨਾਂ ਦੇ ਉੱਪਰ ਗੋਲੇ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ। ਹਾਲਾਂਕਿ ਕਿਸਾਨਾਂ ਦੀ ਗੱਲ ਕਰੀਏ, ਉਹ ਬਾਰਡਰ ਦੇ ਇਸੇ ਪਾਸੇ ਰੁਕੇ ਹੋਏ ਨੇ, ਹਜੇ ਅੱਗੇ ਜਾਣ ਦੀ ਨਹੀਂ ਕੋਸ਼ਿਸ਼ ਕੀਤੀ ਜਾ ਰਹੀ, ਲੇਕਿਨ ਉਸ ਦੇ ਬਾਵਜੂਦ ਵੀ ਲਗਾਤਾਰ ਗੋਲੇ ਜਿਹੜੇ ਨੇ ਉਹ ਕਿਸਾਨਾਂ ਦੇ ਉੱਪਰ ਬਰਸਾਏ ਜਾ ਰਹੇ ਨੇ। ਸਵੇਰੇ ਪੌਣੇ ਗਿਆਰਾਂ ਵਜੇ ਤੋਂ ਪੁਲਿਸ ਨੇ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਸੀ। ਹਾਲਾਂਕਿ ਗਿਆਰਾਂ ਵਜੇ ਦਾ ਸਮਾਂ ਦਿੱਤਾ ਸੀ ਕਿ ਗਿਆਰਾਂ ਵਜੇ ਕਿਸਾਨ ਜਿਹੜੇ ਨੇ ਉਹ ਅੱਗੇ ਵਧਦੇ ਹੋਏ ਨਜ਼ਰ ਆਣਗੇ, ਲੇਕਿਨ ਉਸ ਤੋਂ ਪਹਿਲਾਂ ਹੀ ਪੌਣੇ ਗਿਆਰਾਂ ਵਜੇ ਹੀ ਜਿਹੜੀ ਪੁਲਿਸ ਹੈ, ਜਿਹੜੀ ਪੈਰਾਮਿਲਟਰੀ ਹੈ, ਉਸ ਦੀ ਤਰਫੋਂ ਕਿਸਾਨਾਂ ਦੇ ਉੱਪਰ ਲਗਾਤਾਰ ਗੋਲੇ ਸੁੱਟੇ ਜਾ ਰਹੇ ਸੀ। ਤੁਹਾਨੂੰ ਤਸਵੀਰਾਂ ਲਗਾਤਾਰ ਵਿਖਾ ਰਿਹਾ ਕਿਉਂਕਿ ਗੋਲੇ ਜਿਹੜੇ ਨੇ ਲੋਕਾਂ ਦੀ ਅੱਖਾਂ ਦੇ ਵਿੱਚ ਪੈਂਦੇ ਨੇ, ਉਸ ਤੋਂ ਬਾਅਦ ਭਗਦੜ ਮਚਦੀ ਹੋਈ ਨਜ਼ਰ ਨਜ਼ਰ ਆਉਂਦੀ ਹੈ, ਕਿਉਂਕਿ ਸਾਹ ਲੈਣ ਦੇ ਵਿੱਚ ਦਿੱਕਤ ਹੁੰਦੀ ਹੈ। ਇੱਥੇ ਜਿਸ ਢੰਗ ਦੇ ਨਾਲ ਤੇਰਾਂ ਤਰੀਕ ਤੋਂ ਆਹੀ ਪੁਲਿਸ ਦੀ ਕਾਰਵਾਈ ਵੇਖਣ ਨੂੰ ਮਿਲ ਰਹੀ ਹੈ ਤੇ ਇੱਥੇ ਜਿਹੜੀ ਆਮ ਹਵਾ ਵੀ ਹੈ ਉਹ ਵੀ ਪੋਲਿਊਟਡ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕੈਮੀਕਲ ਦਾ ਅਸਰ ਜਿਹੜਾ ਹਵਾ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਔਰ ਸਾਹ ਲੈਣ ਦੇ ਵਿੱਚ ਖਾਸੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਲੋਕਾਂ ਨੂੰ। ਹਾਲਾਂਕਿ ਮਾਸਕ ਜ਼ਰੂਰ ਪਾਏ ਹੋਏ ਨੇ ਗੋਲਿਆਂ ਤੋਂ ਬਚਣ ਲਈ, ਅੱਖਾਂ ਦੇ ਉੱਪਰ ਚਸ਼ਮੇ ਵੀ ਲਾਏ ਹੋਏ ਨੇ, ਲੇਕਿਨ ਉਸ ਦੇ ਬਾਵਜੂਦ ਵੀ ਲੋਕਾਂ ਦੇ ਉੱਪਰ ਗੋਲਿਆਂ ਦਾ ਅਸਰ ਜਿਹੜਾ ਵੱਡੇ ਪੱਧਰ ਤੇ ਹੋ ਰਿਹਾ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਲਗਾਤਾਰ ਪੁਲਿਸ ਦੀ ਕਾਰਵਾਈ ਜਿਹੜੀ ਹੈ ਉਹ ਕਿਸਾਨਾਂ ਦੇ ਉੱਪਰ ਜਾਰੀ ਹੈ। ਬਿਲਕੁਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਜਿਸ ਢੰਗ ਦੇ ਨਾਲ ਲਗਾਤਾਰ ਪੁਲਿਸ ਦੀ ਕਾਰਵਾਈ ਜਾਰੀ ਹੈ। ਇੱਕ ਪਾਸੇ ਜਿਹੜੀ ਅਥਰੂ ਗੈਸ ਸੁੱਟਣ ਵਾਲੀ ਮਸ਼ੀਨ ਹੈ ਉਸ ਦੇ ਮਾਧਿਅਮ ਦੇ ਨਾਲ ਕਿਸਾਨਾਂ ਦੇ ਉੱਪਰ ਗੋਲੇ ਸੁੱਟੇ ਜਾ ਰਹੇ ਨੇ ਔਰ ਦੂਜੇ ਪਾਸੇ ਆ ਡਰੋਨ ਜਿਹੜਾ ਇਹ ਲਗਾਤਾਰ ਕਿਸਾਨਾਂ ਦੇ ਉੱਪਰ ਗੋਲੇ ਸੁੱਟਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਤਸਵੀਰਾਂ ਲਗਾਤਾਰ ਵਿਖਾ ਰਹੇ ਹਾਂ। ਇੱਕ ਪਾਸੇ ਜਿਹੜੀਆਂ ਗੋਲਾ ਸੁੱਟਣ ਵਾਲੀਆਂ ਮਸ਼ੀਨਾਂ ਨੇ ਉਹ ਜਿਹੜੀ ਹੈ ਉਹ ਕਿਸਾਨਾਂ ਦੇ ਉੱਪਰ ਗੋਲੇ ਸੁੱਟਦੀ ਨਜ਼ਰ ਆ ਰਹੀ ਹੈ ਔਰ ਦੂਜੇ ਪਾਸੇ ਜਿਹੜਾ ਡਰੋਨ ਹੈ ਇਹ ਲਗਾਤਾਰ ਕਿਸਾਨਾਂ ਦੇ ਉੱਪਰ ਆ। ਤੁਸੀਂ ਵੇਖ ਸਕਦੇ ਹੋ ਜਿੱਥੇ ਜ਼ਿਆਦਾ ਕਿਸਾਨ ਖੜੇ ਹੁੰਦੇ ਨੇ, ਜਿੱਥੇ ਜ਼ਿਆਦਾ ਗਿਣਤੀ ਦੇ ਵਿੱਚ ਕਿਸਾਨ ਖੜੇ ਹੁੰਦੇ ਨੇ, ਬਿਲਕੁਲ ਉਹਨਾਂ ਦੇ ਉੱਪਰ ਡਰੋਨ ਆਂਦਾ ਹੈ ਔਰ ਗੋਲਾ ਸੁੱਟ ਕੇ ਚਲਾ ਜਾਂਦਾ ਹੈ। ਤੁਹਾਨੂੰ ਲਗਾਤਾਰ ਤਸਵੀਰ ਵਿਖਾ ਰਿਹਾ, ਦੋ ਤੋਂ ਤਿੰਨ ਗੋਲੇ ਜਿਹੜੇ ਨੇ ਇਸ ਡਰੋਨ ਦੇ ਵਿੱਚ ਹੁੰਦੇ ਨੇ, ਜਿਹੜੇ ਜਿੱਥੇ ਜ਼ਿਆਦਾ ਗਿਣਤੀ ਦੇ ਵਿੱਚ ਕਿਸਾਨ ਖੜੇ ਹੁੰਦੇ ਨੇ ਉਹਨਾਂ ਦੇ ਉੱਪਰ ਆ ਡਰੋਨ ਜਿਹੜਾ ਗੋਲਾ ਸੁੱਟ ਕੇ ਇੱਥੋਂ ਜਾਂਦਾ ਨਜ਼ਰ ਆਉਂਦਾ। ਇੱਕ ਵਾਰ ਫਿਰ ਤੋਂ ਗੋਲਿਆਂ ਦੀ ਕਾਰਵਾਈ ਜਿਹੜੀ ਹੈ ਸ਼ੁਰੂ ਹੋ ਗਈ ਹੈ। ਤੁਸੀਂ ਸਾਹਮਣੇ ਵੇਖ ਸਕਦੇ ਹੋ ਇੱਕ ਪਾਸੇ ਜਿਹੜੀ ਪੁਲਿਸ ਫੋਰਸ ਹੈ ਉਸ ਦੀ ਤਾਇਨਾਤੀ ਹੋਈ ਹੈ। ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਡਟੇ ਹੋਏ ਨੇ, ਕਿਉਂਕਿ ਲਗਾਤਾਰ ਜਿਸ ਢੰਗ ਦੇ ਨਾਲ ਮੰਗਾਂ ਨੂੰ ਲੈ ਕੇ ਕੇਂਦਰ ਦੇ ਨਾਲ ਸਹਿਮਤੀ ਨਹੀਂ ਬਣਦੀ ਹੋਈ ਨਜ਼ਰ ਆਈ ਤੇ ਉਸ ਤੋਂ ਬਾਅਦ ਕਿਸਾਨ ਆਗੂਆਂ ਦੀ ਤਰਫੋਂ ਫੈਸਲਾ ਲਿਆ ਗਿਆ ਸੀ ਕਿ ਜਿਹੜੇ ਕੇਂਦਰੀ ਮੰਤਰੀ ਲਗਾਤਾਰ ਮੀਟਿੰਗਾਂ ਦਾ ਸੱਦਾ ਦਿੰਦੇ ਨੇ, ਉਹਨਾਂ ਨਾਲ ਮੀਟਿੰਗਾਂ ਕਰੀਏ। ਚਾਰ ਗੇੜ ਦੀਆਂ ਬੈਠਕਾਂ ਹੋਈਆਂ, ਲੇਕਿਨ ਬੈਠਕਾਂ ਦੇ ਵਿੱਚ ਵੀ ਮਸਲੇ ਦਾ ਹੱਲ ਨਿਕਲਦਾ ਹੋਇਆ ਨਜ਼ਰ ਨਹੀਂ ਆਇਆ, ਜਿਸ ਤੋਂ ਬਾਅਦ ਅੰਦੋਲਨ ਜਿਹੜਾ ਕਿਹਾ ਗਿਆ ਸੀ ਕਿ ਅੱਜ ਸਵੇਰੇ ਗਿਆਰਾਂ ਵਜੇ ਦਿੱਲੀ ਵੱਲ ਨੂੰ ਕਿਸਾਨ ਵਧਣਗੇ, ਲੇਕਿਨ ਉਸ ਤੋਂ ਪਹਿਲਾਂ ਹੀ ਜਿਸ ਢੰਗ ਦੇ ਨਾਲ ਸਵੇਰ ਤੋਂ ਕਿਸਾਨਾਂ ਦੇ ਉੱਪਰ ਗੋਲੇ ਸੁੱਟਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਤੁਹਾਨੂੰ ਤਸਵੀਰਾਂ ਦੇ ਵਿੱਚ ਵਿਖਾ ਦਿੰਦੇ ਹਾਂ ਕਿ ਕਿਸ ਢੰਗ ਦੇ ਨਾਲ ਸਾਰਾ ਦਾ ਸਾਰੇ ਏਰੀਏ ਦੇ ਵਿੱਚ ਆਥਰੂ ਗੈਸ ਦਾ ਧੂੰਆਂ ਫੈਲਿਆ ਹੋਇਆ। ਤੁਹਾਨੂੰ ਤਸਵੀਰਾਂ ਦੇ ਵਿੱਚ ਜਿਸ ਢੰਗ ਦੇ ਨਾਲ ਵਿਖਾ ਰਹੇ ਹਾਂ ਕਿ ਜਿਹੜਾ ਪੁਲ ਹੈ, ਪੁਲ ਦੇ ਉੱਪਰ ਜਿਹੜੇ ਵੀ ਕਿਸਾਨ ਹੈ ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ। ਉਸ ਤੋਂ ਇਲਾਵਾ ਜਿਹੜੇ ਖੇਤਾਂ ਦੇ ਵਿੱਚ ਵੀ ਕਿਸਾਨ ਖੜੇ ਨੇ, ਇਹਨਾਂ ਦੇ ਉੱਪਰ ਵੀ ਲਗਾਤਾਰ ਗੋਲੇ ਸਿੱਟਣ ਦਾ ਸਿਲਸਿਲਾ ਜਿਹੜਾ ਉਹ ਜਾਰੀ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿਉਂਕਿ ਲਗਾਤਾਰ ਕਿਸਾਨ ਜਿਹੜੇ ਨੇ ਇਸ ਗੋਲਾਬਾਰੀ ਦੇ ਵਿੱਚ ਇੰਜਰਡ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਕੱਲ ਆਸ ਇਸ ਤਰ੍ਹਾਂ ਦੀ ਜ਼ਰੂਰ ਕਿਸਾਨ ਆਗੂਆਂ ਦੇ ਅੰਦਰ ਬੱਝੀ ਸੀ ਕਿ ਉਹ ਅੱਜ ਜਦੋਂ ਜਾਣਗੇ ਤੇ ਕੇਂਦਰ ਜਿਹੜਾ ਉਹ ਕਿਤੇ ਨਾ ਕਿਤੇ ਮੰਗਾਂ ਨੂੰ ਲੈ ਕੇ ਸੰਜੀਦਾ ਹੋਊਗਾ, ਲੇਕਿਨ ਲਗਾਤਾਰ ਸ਼ੈਲਿੰਗ ਦਾ ਸਿਲਸਿਲਾ ਜਾਰੀ ਹੋਇਆ। ਹਾਲਾਂਕਿ ਇੱਕ ਪਾਸੇ ਜ਼ਰੂਰ ਕੇਂਦਰੀ ਮੰਤਰੀ ਮੀਟਿੰਗ ਦਾ ਸੱਦਾ ਦਿੰਦੇ ਨੇ, ਲੇਕਿਨ ਦੂਜੇ ਪਾਸੇ ਜਿਹੜੀ ਆਹ ਕਾਰਵਾਈ ਰੁਕਣ ਦਾ ਨਾਂ ਨਹੀਂ ਲੈ ਰਹੀ, ਇਹ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀ ਹੈ, ਕਿਉਂਕਿ ਅਗਰ ਕੇਂਦਰ ਸ਼ਾਂਤੀਪੂਰਵਕ ਮਸਲੇ ਦਾ ਹੱਲ ਚਾਹੁੰਦਾ ਹੈ ਤੇ ਫਿਰ ਕਿਉਂ ਇਸ ਢੰਗ ਦੇ ਨਾਲ ਬੈਰੀ ਜਿਹੜੀ ਕਹਿ ਸਕਦੇ ਹਾਂ ਬੈਰੀਕੇਟਿੰਗ ਤੋੜਨ ਲਈ ਅੱਗੇ ਨਹੀਂ ਵੀ ਵਧ ਰਹੇ ਕਿਸਾਨ, ਤਾਂ ਵੀ ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ। ਆਹ ਕਈ ਸਵਾਲ ਜਿਹੜੇ ਨੇ ਉਹ ਮਸਲਾ ਖੜੇ ਕਰਦਾ ਨਜ਼ਰ ਆ ਰਿਹਾ। ਔਰ ਜਿਸ ਢੰਗ ਦੇ ਨਾਲ ਡਰੋਨ ਦਾ ਪਹਿਲਾਂ ਵੀ ਮਸਲਾ ਬਣਿਆ ਸੀ ਕਿ ਕਿਉਂ ਜਿੱਥੇ ਜ਼ਿਆਦਾ ਇਕੱਠ ਹੁੰਦਾ ਉੱਥੇ ਹਰਿਆਣੇ ਦੀ ਹੱਦ ਚੋਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਜਿਹੜਾ ਡਰੋਨ ਹੈ ਉਹ ਗੋਲੇ ਸੁੱਟਣ ਦਾ ਕੰਮ ਕਰਦਾ। ਅੱਜ ਵੀ ਉਸੇ ਢੰਗ ਦੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਦੀ ਵੇਖਣ ਨੂੰ ਮਿਲ ਰਹੀ ਹੈ। ਪੋਕਲੇਨ ਮਸ਼ੀਨਾਂ ਜਿਹੜੀਆਂ ਨੇ, ਤੁਸੀਂ ਸਾਹਮਣੇ ਪੁਲ ਦੇ ਉੱਪਰ ਵੀ ਵੇਖ ਸਕਦੇ ਹੋ ਕਿ ਪੋਕਲੇਨ ਮਸ਼ੀਨਾਂ ਪੁਲਿਸ ਖੁਦ ਲੈ ਕੇ ਆਈ ਹੋਈ ਹੈ, ਕਿਉਂਕਿ ਕੱਲ ਕਿਸਾਨ ਜਿਹੜੇ ਨੇ ਉਹ ਆ ਬਾਰਡਰ ਤੋੜਨ ਲਈ ਪੋਕਲੇਨ ਮਸ਼ੀਨਾਂ ਲੈ ਕੇ ਇੱਥੇ ਪਹੁੰਚੇ ਸੀ, ਜੇਸੀਬੀਆਂ ਲੈ ਕੇ ਪਹੁੰਚੇ ਸੀ, ਲੇਕਿਨ ਪੁਲਿਸ ਨੇ ਵੀ ਆ ਪੁਲ ਦੇ ਉੱਪਰ ਜਿਹੜਾ ਘੱਗਰ ਦਾ ਪੁਲ ਹੈ ਇਸ ਦੇ ਉੱਪਰ ਵੇਖ ਸਕਦੇ ਹੋ ਸਾਹਮਣੇ ਪੋਕਲੇਨ ਮਸ਼ੀਨ ਲਾਈ ਹੋਈ ਹੈ, ਉਸ ਤੋਂ ਪਿੱਛੇ ਜਿਹੜੀ ਕਹਿ ਸਕਦੇ ਆ ਜੇਸੀਬੀ ਮਸ਼ੀਨ ਲਾਈ ਹੋਈ ਹੈ, ਯਾਨੀ ਪੁਲਿਸ ਵੀ ਆ ਪੋਕਲੇਨ ਮਸ਼ੀਨਾਂ ਤੇ ਜੇਸੀਬੀਆਂ ਦਾ ਸਹਾਰਾ ਲੈਂਦੀ ਹੋਈ ਨਜ਼ਰ ਆ ਰਹੀ ਹੈ। ਔਰ ਜਿੱਥੋਂ ਤੱਕ ਤੁਸੀਂ ਵੇਖ ਰਹੇ ਹੋ, ਯਾਨੀ ਪੁਲ ਦੇ ਅੱਧ ਵਿਚਾਲਿਓਂ ਲੈ ਕੇ ਅੰਤ ਤੱਕ ਜਿੱਥੇ ਤੱਕ ਤੁਸੀਂ ਵੇਖ ਰਹੇ ਹੋ ਉੱਥੇ ਤੱਕ ਫੋਰਸ ਤਾਇਨਾਤ ਹੈ, ਉੱਥੇ ਤੱਕ ਜਿਹੜੇ ਸਰਕਾਰੀ ਮਸ਼ੀਨਰੀ ਹੈ ਉਸ ਦੀ ਤਾਇਨਾਤੀ ਕੀਤੀ ਹੋਈ ਹੈ। ਔਰ ਇੰਨੇ ਹੀ ਨਹੀਂ, ਜਿਹੜੇ ਅੱਗੇ ਟੋਲ ਵੀ ਵਿਖ ਰਿਹਾ ਉਸ ਤੱਕ ਵੀ ਕਹਿੰਦੇ ਫੋਰਸ ਦੀ ਤਾਇਨਾਤੀ ਜਿਹੜੀ ਹੈ ਉਹ ਕੀਤੀ ਹੋਈ ਹੈ, ਯਾਨੀ ਵੱਡੇ ਪੱਧਰ ਤੇ ਇਸ ਏਰੀਏ ਨੂੰ ਸੀਲ ਕਰਨ ਦਾ ਕੰਮ ਜਿਹੜਾ ਉਹ ਪੁਲਿਸ ਦੀ ਤਰਫੋਂ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਹੁੰਦੀ ਹੋਈ ਨਜ਼ਰ ਆਈ। ਇਸ ਤੋਂ ਇਲਾਵਾ ਜਿਸ ਢੰਗ ਦੇ ਨਾਲ ਲਗਾਤਾਰ ਜੁਡੀਸ਼ਰੀ ਦੇ ਸੰਗਿਆਨ ਦੇ ਵਿੱਚ ਮਸਲਾ ਭਖਦਾ ਨਜ਼ਰ ਆ ਰਿਹਾ ਤੇ ਉਹ ਵੀ ਇੱਕ ਅਹਿਮ ਗੱਲ ਹੈ। ਲੇਕਿਨ ਇਸ ਵਕਤ ਜਿਹੜੀਆਂ ਆ ਕਾਰਵਾਈਆਂ ਹੋ ਰਹੀਆਂ ਨੇ ਤੁਸੀਂ ਵੇਖ ਸਕਦੇ ਹੋ, ਹਾਲਾਂਕਿ ਜਿਹੜਾ ਸਾਜ਼ੋ ਸਮਾਨ ਕਿਸਾਨ ਲੈ ਕੇ ਆਏ ਸੀ, ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਵੀ ਵਿਖਾ ਰਹੇ ਹਾਂ ਕਿ ਪੁਲ ਦੇ ਉੱਪਰ ਜਿਹੜਾ ਸਾਜ਼ੋ ਸਮਾਨ ਕਿਸਾਨ ਲੈ ਕੇ ਆਏ ਸੀ ਉਹਨਾਂ ਦੀ ਹਜੇ ਤੱਕ ਵਰਤੋਂ ਨਹੀਂ ਕੀਤੀ ਗਈ। ਯਾਨੀ ਪੋਕਲੇਨ ਮਸ਼ੀਨਾਂ ਦੀ ਗੱਲ ਕਰੀਏ, ਜੇਸੀਬੀ ਦੀ ਗੱਲ ਕਰੀਏ, ਉਹਨਾਂ ਦੀ ਵਰਤੋਂ ਨਹੀਂ ਕੀਤੀ ਗਈ, ਲੇਕਿਨ ਦੂਜੇ ਪਾਸਿਓਂ ਲਗਾਤਾਰ ਗੋਲੇ ਸੁੱਟਣ ਦਾ ਸਿਲਸਿਲਾ ਜਾਰੀ ਹੈ। ਹਾਲਾਂਕਿ ਇੱਕ ਵਾਰ ਫਿਰ ਤੋਂ ਅਰਜੁਨ ਮੁੰਡਾ ਜਿਹੜੇ ਨੇ ਕੈਬਨਿਟ ਮੰਤਰੀ, ਉਹ ਮੀਟਿੰਗ ਦਾ ਸੱਦਾ ਦਿੰਦੇ ਨਜ਼ਰ ਆਏ ਨੇ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਇਸ ਸੱਦੇ ਨੂੰ ਕਿਸਾਨ ਆਗੂ ਕਿਸ ਲਹਿਜ਼ੇ ਦੇ ਵਿੱਚ ਲੈਂਦੇ ਹੋਏ ਨਜ਼ਰ ਆਉਣਗੇ। ਤਸਵੀਰਾਂ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਪੁਲਿਸ ਦੇ ਡਰੋਨ ਜਿਹੜੇ ਨੇ ਉਹ ਲਗਾਤਾਰ ਕਿਸਾਨਾਂ ਦੇ ਵਿਚਾਲੇ ਆ ਕੇ ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਸੁੱਟਦੇ ਆ ਤੇ ਦੂਜੇ ਪਾਸੇ ਦੇਸੀ ਜੁਗਾੜ ਕਿਸਾਨਾਂ ਦੀ ਤਰਫੋਂ ਵੀ ਲਾਏ ਜਾ ਰਹੇ ਨੇ ਕਿ ਡਰੋਨ ਜਿਹੜੀ ਹੈ ਇਸ ਦੀ ਆਵਾਜਾਈ ਨੂੰ ਰੋਕਿਆ ਜਾਏ। ਹੁਣ ਆਤਿਸ਼ਬਾਜ਼ੀ ਕਰ ਦਿੱਤੀ ਗਈ ਹੈ ਕਿਸਾਨਾਂ ਦੀ ਤਰਫੋਂ, ਪੰਜਾਹ ਸ਼ਾਟ ਚਲਾਇਆ ਗਿਆ ਤਾਂ ਕਿ ਇਸ ਡਰੋਨ ਨੂੰ ਰੋਕਿਆ ਜਾਏ। ਤੁਸੀਂ ਦੇਖ ਸਕਦੇ ਹੋ ਸਾਹਮਣੇ, ਕਿਉਂਕਿ ਡਰੋਨ ਜਿਹੜਾ ਉਹ ਲੋਕਾਂ ਦੇ ਵਿਚਾਲੇ ਆ ਕੇ, ਕਿਸਾਨਾਂ ਦੇ ਵਿਚਾਲੇ ਆ ਕੇ ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਸੁੱਟਦਾ ਸੀ। ਇਸ ਕਰਕੇ ਹੁਣ ਆਤਿਸ਼ਬਾਜ਼ੀ ਚਲਾਈ ਗਈ ਹੈ ਤਾਂ ਕਿ ਆ ਜਿਹੜਾ ਡਰੋਨ ਬਾਰ-ਬਾਰ ਕਿਸਾਨਾਂ ਨੂੰ ਪਰੇਸ਼ਾਨ ਕਰ ਰਿਹਾ, ਉਹਨਾਂ ਦੇ ਉੱਪਰ ਆ ਕੇ ਗੋਲੇ ਸੁੱਟ ਰਿਹਾ ਹੈ, ਉਹ ਡਰੋਨ ਜਿਹੜਾ ਇੱਧਰ ਨਾ ਆਉਂਦਾ ਨਜ਼ਰ ਆਏ। ਇੱਕ ਮੁੰਡਾ ਜਿਹੜਾ ਉਸਦੇ ਹੱਥ ਦੇ ਵਿੱਚ ਹੈ, ਤੁਸੀਂ ਵੇਖ ਸਕਦੇ ਹੋ, ਉਹ ਮੁੰਡੇ ਦੀ ਸਾਹਮਣੇ ਤਸਵੀਰ ਵਿਖਾ ਰਹੇ ਹਾਂ। ਹੱਥ ਦੇ ਵਿੱਚ ਪੰਜਾਹ ਸ਼ਾਟ ਲਿੱਤਾ ਹੋਇਆ ਉਹਨੇ, ਹੱਥ ਦੇ ਵਿੱਚ ਆਤਿਸ਼ਬਾਜ਼ੀ ਜਿਹੜੀ ਆ ਉਸਦੇ, ਔਰ ਇਸੀ ਆਤਿਸ਼ਬਾਜ਼ੀ ਰਾਹੀਂ ਉਹ ਪਟਾਕੇ ਫੋੜਦਾ ਨਜ਼ਰ ਆ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਪਟਾਕੇ ਫੋੜੇ ਜਾ ਰਹੇ ਨੇ ਔਰ ਉਸਦੇ ਪਟਾਕਿਆਂ ਦਾ ਜਵਾਬ ਪੁਲਿਸ ਜਿਹੜੀ ਹੈ ਉਹ ਅਥਰੂ ਗੈਸ ਦੇ ਗੋਲੇ ਸੁੱਟ ਕੇ ਦਿੰਦੀ ਨਜ਼ਰ ਆ ਰਹੀ ਹੈ। ਆ ਵੇਖ ਸਕਦੇ ਹੋ ਭੱਜ ਗਿਆ ਮੁੰਡਾ, ਕਿਉਂਕਿ ਲਗਾਤਾਰ ਗੋਲੇ ਜਿਹੜੇ ਨੇ ਉਹ ਸੁੱਟੇ ਗਏ। ਆ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਪੁਲਿਸ ਜਿਹੜੀ ਹੈ, ਜਿਹੜੀ ਵੀ ਜਿਹੜਾ ਵੀ ਐਕਸ਼ਨ ਹੁੰਦਾ ਹੈ ਕਿਸਾਨਾਂ ਵੱਲੋਂ, ਉਸ ਦਾ ਜਵਾਬ ਸਿੱਧੇ ਤੌਰ ਤੇ ਅਥਰੂ ਗੈਸ ਦੇ ਗੋਲਿਆਂ ਨਾਲ ਦਿੰਦੀ ਨਜ਼ਰ ਆਉਂਦੀ ਹੈ। ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ ਪੁਲ ਦੇ ਉੱਪਰ, ਦੇਖ ਸਕਦੇ ਹੋ ਤੁਸੀਂ ਕਿ ਵਿਖ ਨਹੀਂ ਰਿਹਾ, ਸਿਰਫ ਅਥਰੂ ਗੈਸ ਦਾ ਜਿਹੜਾ ਜ਼ਹਿਰੀਲਾ ਧੂਆਂ ਉਹੀ ਨਜ਼ਰ ਆ ਰਿਹਾ, ਔਰ ਉਸ ਧੂਏ ਦੇ ਵਿੱਚ ਆ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨਜ਼ਰ ਆ ਰਹੇ ਨੇ, ਗੋਲਿਆਂ ਦਾ ਲਗਾਤਾਰ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਉੱਥੇ ਸ਼ਾਟ ਚੱਲਿਆ ਸੀ ਔਰ ਇੱਕ ਸ਼ਾਟ ਜਿਹੜਾ ਹੁਣ ਦੂਜੇ ਪਾਸੇ ਚਲਾਇਆ ਗਿਆ। ਆ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ ਦੇਸੀ ਜੁਗਾੜ ਨੇ ਕਿਸਾਨਾਂ ਦੇ ਕੋਲ, ਔਰ ਦੇਸੀ ਜੁਗਾੜਾਂ ਰਾਹੀਂ ਪੁਲਿਸ ਦੀ ਜਿਹੜੀ ਆਤਿਸ਼ ਪੁਲਿਸ ਦੀ ਜਿਹੜੀ ਗੋਲਾਬਾਰੀ ਹੈ ਉਸ ਦਾ ਜਵਾਬ ਆਤਿਸ਼ਬਾਜ਼ੀ ਨਾਲ ਦਿੱਤਾ ਜਾ ਰਿਹਾ ਹੈ, ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਹਾਲਾਂਕਿ ਜਦੋਂ ਆਤਿਸ਼ਬਾਜ਼ੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਸਿੱਧੇ ਤੌਰ ਤੇ ਪੁਲਿਸ ਜਿਹੜੀ ਹੈ ਅਥਰੂ ਗੈਸ ਦੇ ਗੋਲੇ ਸੁੱਟ ਕੇ ਇਸ ਆਤਿਸ਼ਬਾਜ਼ੀ ਨੂੰ ਸ਼ਾਂਤ ਕਰਾਉਂਦੀ ਹੋਈ ਨਜ਼ਰ ਆਉਂਦੀ ਹੈ, ਲੇਕਿਨ ਕਿਸਾਨਾਂ ਦੀ ਤਰਫੋਂ ਬੰਬ ਪਟਾਕੇ ਚਲਾਏ ਜਾ ਰਹੇ ਨੇ। ਹੁਣ ਆ ਤੁਹਾਨੂੰ ਤਸਵੀਰ ਵੀ ਵਿਖਾ ਦਿੰਦੇ ਆ, ਯਾਨੀ ਦੀਵਾਲੀ ਤੇ ਜਿਹੜੀ ਆਤਿਸ਼ਬਾਜ਼ੀ ਦਾ ਇਸਤੇਮਾਲ ਹੁੰਦਾ ਉਸ ਉਸ ਦਾ ਇਸਤੇਮਾਲ ਇੱਥੇ ਕੀਤਾ ਜਾ ਰਿਹਾ ਹੈ, ਕਿਉਂਕਿ ਡਰੋਨ ਲੋਕਾਂ ਦੇ ਵਿਚਾਲੇ ਆ ਕੇ ਜਦੋਂ ਗੋਲਾ ਸੁੱਟਦਾ ਸੀ ਤੇ ਉਸ ਤੋਂ ਬਾਅਦ ਜਿਸ ਢੰਗ ਦੇ ਨਾਲ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਕੋਲ ਹੋਰ ਵੈਪਨਸ ਤੇ ਹੈ ਨਹੀਂ। ਹਾਂ, ਆ ਜਿਹੜੇ ਕਹਿ ਸਕਦੇ ਹਾਂ ਆਤਿਸ਼ਬਾਜ਼ੀਆਂ ਨੇ, ਇਸ ਨੂੰ ਚਲਾ ਕੇ ਜ਼ਰੂਰ ਪੁਲਿਸ ਨੂੰ ਜਵਾਬ ਦੇਣ ਦੀ ਕੋਸ਼ਿਸ਼ ਹੈ। ਹਾਲਾਂਕਿ ਦੇਸੀ ਜੁਗਾੜ ਹੈ, ਦੇਸੀ ਤਰੀਕਿਆਂ ਔਰ ਦੇਸੀ ਤਰੀਕਿਆਂ ਦੇ ਨਾਲ ਹੀ ਅੰਦੋਲਨ ਜਿਹੜਾ ਉਹ ਲਗਾਤਾਰ ਅੱਗੇ ਵੱਧਦਾ ਹੋਇਆ ਨਜ਼ਰ ਆ ਰਿਹਾ, ਔਰ ਸਵੇਰ ਤੋਂ ਇਸ ਅੰਦੋਲਨ ਦੀ ਹਰ ਇੱਕ ਅਪਡੇਟ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੇਖਦੇ ਰਹੋ Dainik Savera ਟੀਵੀ।
ਲਓ ਜੀ, ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ Shambhu Border ਦੇ ਉੱਪਰ ਜਿਸ ਢੰਗ ਦੇ ਨਾਲ ਲਗਾਤਾਰ ਪੁਲਿਸ ਦੀ ਕਾਰਵਾਈ ਜਾਰੀ ਹੈ। ਲਗਾਤਾਰ ਪੁਲਿਸ ਜਿਹੜੀ ਹੈ ਉਹ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਸੁੱਟਦੀ ਨਜ਼ਰ ਆ ਰਹੀ ਹੈ। ਸਾਹਮਣੇ ਤਸਵੀਰ ਵੇਖ ਸਕਦੇ ਹੋ, ਖੇਤ ਦੇ ਵਿੱਚ ਜਿਹੜੇ ਕਿਸਾਨ ਮੌਜੂਦ ਹੈ ਉਹਨਾਂ ਦੇ ਉੱਪਰ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਇੱਕ ਤੋਂ ਬਾਅਦ ਇੱਕ ਕਈ ਗੋਲੇ ਜਿਹੜੇ ਨੇ ਉਹ ਇਸੇ ਢੰਗ ਦੇ ਨਾਲ ਸਵੇਰ ਤੋਂ ਪੁਲਿਸ ਦੀ ਕਾਰਵਾਈ ਦੇ ਵਿੱਚ ਵੇਖਣ ਨੂੰ ਮਿਲੇ ਕਿ ਇੱਕ ਤੋਂ ਬਾਅਦ ਇੱਕ ਕਰਕੇ ਕਈ ਗੋਲੇ ਜਿਹੜੇ ਨੇ ਉਹ ਕਿਸਾਨਾਂ ਦੇ ਉੱਪਰ ਸੁੱਟੇ ਗਏ ਨੇ। ਔਰ ਹੁਣ ਵੀ ਉਹੀ ਤਸਵੀਰ ਜਿਹੜੀ ਹੈ ਇੱਥੇ ਵੇਖਣ ਨੂੰ ਮਿਲ ਮਿਲ ਰਹੀ ਹੈ ਕਿ ਦੇਖ ਸਕਦੇ ਹੋ ਤੁਸੀਂ ਸਾਹਮਣੇ ਆ ਸਾਰਾ ਜਿਹੜਾ ਚਿੱਟਾ ਧੂੰਆਂ ਨਜ਼ਰ ਆ ਰਿਹਾ ਹੈ, ਗੋਲਿਆਂ ਦਾ ਜ਼ਹਿਰੀਲਾ ਧੂੰਆਂ ਹੈ। ਇਸ ਧੂਏ ਕਰਕੇ ਸਾਹ ਲੈਣਾ ਔਖਾ ਹੁੰਦਾ, ਇਸ ਧੂਏ ਕਰਕੇ ਅੱਖਾਂ ਜਿਹੜੀਆਂ ਨੇ ਉਹ ਮੱਚਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਔਰ ਜਿਸ ਢੰਗ ਦੇ ਨਾਲ ਇੱਕ ਪਾਸੇ ਇੱਕ ਪਾਸੇ ਜਿਸ ਢੰਗ ਦੇ ਨਾਲ ਮਸ਼ੀਨਾਂ ਰਾਹੀਂ ਗੋਲੇ ਸੁੱਟੇ ਜਾ ਰਹੇ ਨੇ, ਬੰਦੂਕਾਂ ਰਾਹੀਂ ਗੋਲੇ ਸੁੱਟੇ ਜਾ ਰਹੇ ਨੇ, ਦੂਜੇ ਪਾਸੇ ਡਰੋਨ ਜਿਹੜਾ ਉਹ ਵੀ ਕਿਸਾਨਾਂ ਦੇ ਉੱਪਰ ਲਗਾਤਾਰ ਗੋਲੇ ਸੁੱਟਦਾ ਹੋਇਆ ਨਜ਼ਰ ਆ ਰਿਹਾ। ਵੇਖ ਸਕਦੇ ਹੋ ਜਿੱਥੇ ਜ਼ਿਆਦਾ ਜਿੱਥੇ ਜ਼ਿਆਦਾ ਇਕੱਠ ਹੁੰਦਾ ਉੱਥੇ ਗੋਲਾ ਸੁੱਟਿਆ ਜਾਂਦਾ।
ਖੱਟੜ ਕੁੱਤਾ ਮਰ ਗਿਆ।
ਆਹ ਵੇਖੋ, ਆ ਗੋਲਾ ਸੁੱਟਿਆ। ਹਾਲਾਂਕਿ ਗੋਲੇ ਗੋਲੇ ਨੂੰ ਲੈ ਕੇ ਜਿਸ ਢੰਗ ਦੇ ਨਾਲ ਆ ਡਰੋਨ ਅੱਗੇ ਵੱਧਦਾ ਤੇ ਪਤੰਗਾਂ ਰਾਹੀਂ ਇਸ ਡਰੋਨ ਨੂੰ ਡੇਗਣ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਆ ਤੁਹਾਨੂੰ ਵਿਖਾ ਰਹੇ ਹਾਂ ਕਿ ਸਿੱਧੇ ਤੌਰ ਤੇ ਡਰੋਨ ਨੂੰ ਡੇਗਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਸ ਡਰੋਨ ਨੂੰ ਪਤੰਗ ਦੀ ਡੋਰ ਦੇ ਵਿੱਚ ਫਸਾਇਆ ਜਾਏ ਔਰ ਉਸ ਨੂੰ ਡੇਗਿਆ ਜਾਏ, ਲੇਕਿਨ ਹਜੇ ਤੱਕ ਕਾਮਯਾਬੀ ਜਿਹੜੀ ਹੈ ਮਿਲਦੀ ਨਜ਼ਰ ਨਹੀਂ ਆਈ। ਲੇਕਿਨ ਫਿਰ ਵੀ ਕੋਸ਼ਿਸ਼ ਜਿਹੜੀ ਹੈ ਕਿਸਾਨਾਂ ਦੀ ਲਗਾਤਾਰ ਜਾਰੀ ਹੈ। ਤੁਹਾਨੂੰ ਵਿਖਾ ਰਹੇ ਹਾਂ ਤਸਵੀਰਾਂ, ਗੋਲਾ ਸੁੱਟ ਕੇ ਫਿਰ ਤੋਂ ਡਰੋਨ ਜਿਹੜਾ ਇੱਥੋਂ ਜਾਂਦਾ ਨਜ਼ਰ ਆ ਰਿਹਾ, ਲੇਕਿਨ ਲਗਾਤਾਰ ਗੋਲੇ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ। ਇੱਕ ਪਾਸੇ ਗੋਲੇ ਸੁੱਟੇ ਜਾ ਰਹੇ ਨੇ, ਦੂਜੇ ਪਾਸੇ ਆਤਿਸ਼ਬਾਜ਼ੀ ਵੀ ਕੀਤੀ ਜਾ ਰਹੀ ਹੈ। ਆਤਿਸ਼ਬਾਜ਼ੀ ਜਿਹੜੀ ਤੁਸੀਂ ਵੇਖ ਸਕਦੇ ਹੋ ਹੁਣ ਕਿਸਾਨਾਂ ਨੇ ਸ਼ੁਰੂ ਕਰਤੀ, ਕਿਉਂਕਿ ਇਹਨਾਂ ਦੇ ਕੋਲ ਤੇ ਅਥਰੂ ਗੈਸ ਦੇ ਗੋਲੇ ਹੈ ਨਹੀਂ ਤੇ ਇਹਨਾਂ ਨੇ ਬਾਹਰੋਂ ਪਟਾਕੇ ਲੈ ਕੇ ਆਏ ਨੇ ਤੇ ਉਹੀ ਚਲਾਣੇ ਸ਼ੁਰੂ ਕਰਤੇ। ਕਿਤੇ ਨਾ ਕਿਤੇ ਪੁਲਿਸ ਦੇ ਗੋਲਿਆਂ ਦਾ ਜਵਾਬ ਆ ਇਸ ਢੰਗ ਦੇ ਨਾਲ ਦੇ ਰਹੇ ਨੇ ਕਿਸਾਨ। ਕਹਿੰਦੇ ਦੇਸੀ ਟੈਕਨੀਕਾਂ ਇਸਤੇਮਾਲ ਕਰਦੇ ਨੇ, ਉਹੀ ਦੇਸੀ ਟੈਕਨੀਕਾਂ ਇੱਥੇ ਚੱਲਦੀਆਂ ਨਜ਼ਰ ਆ ਰਹੀਆਂ ਨੇ। ਕੀ ਕਹਿਣਾ ਚਾਹੋਗੇ ਜੀ, ਸਵੇਰ ਤੋਂ ਡਟੇ ਹੋਏ ਹੋ,
ਸਵੇਰ ਤੋਂ ਡਟੇ ਹੋਏ ਆ ਵੀਰ। ਹਾਂਜੀ।
ਕੀ ਕਹਿਣਾ ਚਾਹੋਗੇ? ਅਲੱਗ-ਅਲੱਗ ਰੰਗ ਵਿਖਾਉਂਦਾ ਨਜ਼ਰ ਆ ਰਿਹਾ ਆ ਅੰਦੋਲਨ।
ਕਿਸਾਨ ਸੰਘਰਸ਼ ਜਿੰਦਾਬਾਦ ਰਹੂਗਾ, ਰਹਿੰਦਾ ਰਿਹਾ, ਰਹਿੰਦਾ ਰਹੂਗਾ ਬਸ।
ਆ ਪੁਲਿਸ ਦੀ ਕਾਰਵਾਈ ਹੌਸਲੇ ਪਸਤ ਕਰਦੀ ਹੈ।
ਇਹ ਕੀ ਚੀਜ਼ ਆ? ਇਹ ਤਾਂ ਕੁਝ ਵੀ ਨਹੀਂ ਹੈ, ਇਹ ਤਾਂ ਨਾਰਮਲ ਆ, ਕੁਝ ਵੀ ਨਹੀਂ ਹੈ ਸਾਡੇ ਵਾਸਤੇ, ਕੁਝ ਵੀ ਨਹੀਂ ਹੈ ਬਸ।
ਬਿਲਕੁਲ, ਦੇਖੋ ਗੋਲੇ ਲਗਾਤਾਰ ਚੱਲ ਰਹੇ ਨੇ, ਲਗਾਤਾਰ ਬੰਬਾਰੀ ਦਾ ਸਿਲਸਿਲਾ ਜਾਰੀ ਹੈ, ਲੇਕਿਨ ਉਸ ਦੇ ਬਾਵਜੂਦ ਵੀ ਕਿਸਾਨ ਡਟੇ ਹੋਏ ਨੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਹੌਸਲੇ ਬੁਲੰਦ ਹੈ ਔਰ ਇਹ ਕਾਰਵਾਈਆਂ ਜਿਹੜੀਆਂ ਨੇ ਕੁਝ ਵੀ ਨਹੀਂ ਹੈ, ਯਾਨੀ ਹੌਸਲੇ ਬੁਲੰਦ ਨੇ। ਔਰ ਵੇਖਣ ਵਾਲੀ ਗੱਲ ਹੈ ਕਿ ਜਿਸ ਢੰਗ ਦੇ ਨਾਲ ਲਗਾਤਾਰ ਅੰਦੋਲਨ ਵੀ ਜਾਰੀ ਹੈ, ਆਉਣ ਵਾਲੇ ਸਮਾਂ ਦੇ ਵਿੱਚ ਆ ਅੰਦੋਲਨ ਜਿਹੜਾ ਹੋਰ ਕੀ ਨਵੀਂ ਤਸਵੀਰ ਵਿਖਾਉਂਦਾ ਨਜ਼ਰ ਆਏਗਾ। ਲੇਕਿਨ ਤੁਹਾਨੂੰ ਵਿਖਾ ਸਕਦੇ ਹਾਂ ਕਿ ਕਿਸ ਢੰਗ ਦੇ ਨਾਲ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਹੈ, ਪੁਲਿਸ ਜਿਹੜੀ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟ ਰਹੀ ਹੈ, ਕਿਉਂਕਿ ਅਥਰੂ ਗੈਸ ਦੇ ਗੋਲੇ ਸੁੱਟਣ ਦਾ ਸਿਲਸਿਲਾ ਜਿਹੜਾ ਉਹ ਰੁਕਦਾ ਨਜ਼ਰ ਨਹੀਂ ਆ ਰਿਹਾ। ਇੱਕ ਤੋਂ ਬਾਅਦ ਇੱਕ ਤੁਸੀਂ ਆਵਾਜ਼ ਵੀ ਸੁਣ ਸਕਦੇ ਹੋ ਕਿ ਕਿੰਨੀ ਭਿਆਨਕ ਆਵਾਜ਼ ਹੈ। ਔਰ ਜਿਹੜੇ ਵੀ ਲੋਕ ਅੱਗੇ ਖੜੇ ਨੇ, ਜਿਹੜੇ ਵੀ ਕਿਸਾਨ ਅੱਗੇ ਖੜੇ ਨੇ, ਉਹਨਾਂ ਦਾ ਖੜੇ ਹੋਣਾ ਜਿਹੜਾ ਉਹ ਮੁਸ਼ਕਿਲ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਗੋਲਿਆਂ ਦੀ ਇੱਕ ਤੇ ਆਵਾਜ਼, ਉੱਪਰ ਆ ਜ਼ਹਿਰੀਲਾ ਧੂੰਆਂ ਵੇਖ ਸਕਦੇ ਹੋ ਸਾਹਮਣੇ ਜਿਹੜੇ ਨੌਜਵਾਨ ਅੱਗੇ ਖੜੇ ਹੋਏ ਸੀ, ਜਿਹੜੇ ਵਲੰਟੀਅਰ ਅੱਗੇ ਲਾਏ ਹੋਏ ਸੀ, ਉਹਨਾਂ ਦੇ ਉੱਪਰ ਜਦੋਂ ਗੋਲਾ ਡਿੱਗਦਾ ਤੇ ਫਿਰ ਜਿਸ ਢੰਗ ਦੇ ਨਾਲ ਭਗਦੜ ਜਿਹੜੀ ਹੈ ਉਹ ਮਚਦੀ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਇੱਕ ਦੋ ਗੋਲੇ ਨਹੀਂ ਬਲਕਿ ਸਿੱਧੇ ਤੌਰ ਤੇ ਦਰਜਨਾਂ ਦੇ ਹਿਸਾਬ ਨਾਲ ਕਿਸਾਨਾਂ ਦੇ ਉੱਪਰ ਗੋਲੇ ਸੁੱਟੇ ਜਾਂਦੇ। ਇੱਕ ਲਗਤ ਜਿਹੜੀ ਕਾਰਵਾਈ ਹੁੰਦੀ ਹੈ ਉਸ ਦੇ ਵਿੱਚ ਪੰਦਰਾਂ ਤੋਂ ਵੀਹ ਗੋਲੇ ਜਿਹੜੇ ਨੇ ਉਹ ਲਗਾਤਾਰ ਸੁੱਟਦੀ ਹੈ ਪੁਲਿਸ, ਤਾਂ ਕਿ ਜਿਹੜਾ ਪੂਰਾ ਦਾ ਪੂਰਾ ਏਰੀਆ ਉਹ ਅਥਰੂ ਗੈਸ ਦੇ ਜਿਹੜੇ ਧੂਏ ਹੈ ਉਸ ਦੇ ਨਾਲ ਭਰਦਾ ਹੋਇਆ ਨਜ਼ਰ ਆਏ ਔਰ ਉਸ ਤੋਂ ਬਾਅਦ ਕਿਸਾਨ ਜਿਹੜੇ ਨੇ ਇੱਥੇ ਜੁਟਦੇ ਹੋਏ ਨਜ਼ਰ ਨਾ ਨਾ ਆਉਣ। ਲੇਕਿਨ ਤਸਵੀਰ ਵਿਖਾ ਰਹੇ ਹਾਂ, ਆਹ ਦੇਖੋ ਤੁਸੀਂ, ਆਹ ਸ਼ਾਰਟਸ ਆ ਦੀਵਾਲੀ ਤੇ ਇਸਤੇਮਾਲ ਹੁੰਦੇ ਨੇ, ਇਨ ਸ਼ਾਰਟਸ ਦਾ ਇਹਨਾਂ ਨੇ ਇਸਤੇਮਾਲ ਜਿਹੜਾ ਸ਼ੁਰੂ ਕਰਤਾ, ਆਤਿਸ਼ਬਾਜ਼ੀ ਕਰ ਰਹੇ ਨੇ। ਆਤਿਸ਼ਬਾਜ਼ੀ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਪੁਲਿਸ ਨੂੰ ਵੀ ਸਿੱਧੇ ਤੌਰ ਤੇ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨ ਪੁਲਿਸ ਦੀ ਕਾਰਵਾਈ ਤੋਂ ਪਿੱਛੇ ਹਟਣ ਵਾਲੇ ਨਹੀਂ ਹੈ, ਬਲਕਿ ਅੰਦੋਲਨ ਜਿਹੜਾ ਹੋਰ ਮਜ਼ਬੂਤ ਹੁੰਦਾ ਨਜ਼ਰ ਆ ਰਿਹਾ। ਅੰਦੋਲਨ ਦੀ ਹਰ ਇੱਕ ਤਸਵੀਰ ਜਿਹੜੀ ਹੈ ਉਹ ਲਗਾਤਾਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਲਗਾਤਾਰ ਅੰਦੋਲਨ ਜਿਹੜਾ ਉਹ ਅੱਗੇ ਵੱਧਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਹਰਿਆਣਾ ਦੇ ਬਾਰਡਰਾਂ ਦੇ ਉੱਪਰ ਕਿਸਾਨ ਡਟੇ ਹੋਏ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਕਦੋਂ ਆ ਬੈਰੀਗੇਡ ਟੁੱਟਦੇ ਨੇ ਔਰ ਉਸ ਤੋਂ ਬਾਅਦ ਕਿਸਾਨ ਜਿਹੜੇ ਨੇ ਦਿੱਲੀ ਵੱਲ ਨੂੰ ਚਾਲੇ ਪਾਉਂਦੇ ਹੋਏ ਨਜ਼ਰ ਆਉਣਗੇ।